ਕਿੱਥੇ ਆ ਗਿਆ ਟਰੈਕਟਰ?
ਟਰੈਕਟਰ ਉਹ ਆਉਂਦਾ ਯਾਰ, ਇੱਕ ਤਾਂ ਆਉਂਦਾ ਮਸਾਂ ਯਾਰ, ਮੈਂ ਉਹਨੂੰ ਦੱਬੀ ਲਿਆ ਯਾਰ ਤੂੰ। ਅੱਧਾ ਘੰਟਾ ਹੋ ਗਿਆ ਮਸ਼ੀਨ ਖੜੀ ਨੂੰ ਯਾਰ। ਇਹ ਇਹਨਾਂ ਦੇ ਚੱਜ ਨੇ ਯਾਰ ਜੀਰੀ ਵਢਾਉਣ ਵਾਲੇ ਯਾਰ, ਐ ਜੀਰੀ ਵੱਢੀ ਜਾਊ ਯਾਰ।
ਚੱਲ ਕੋਈ ਨਹੀਂ, ਠੰਡ ਰੱਖ ਮਾੜੀ ਜੀ, ਆ ਜਾਊਗਾ। ਸਤਿ ਸ੍ਰੀ ਅਕਾਲ।
ਤੇ ਯਾਰ ਮਸਾਂ ਤਾਂ ਮਸ਼ੀਨ ਚੱਲਦੀ ਆ, ਕੱਲ ਦੀ ਕੱਲ ਛੁੱਟੀ ਪੈ ਗਈ, ਮੀਂਹ ਪੈ ਗਿਆ ਯਾਰ।
ਸਤਿ ਸ੍ਰੀ ਅਕਾਲ ਜੀ ਬਾਈ ਜੀ ਸਾਰਿਆਂ ਨੂੰ। ਹੋਰ ਜੀ ਠੀਕ ਠਾਕ ਹੋ ਜੀ? ਅੱਜ ਹੈਗਾ ਆਪਣਾ 17ਵਾਂ ਦਿਨ।
17ਵਾਂ ਦਿਨ।
16ਵਾਂ ਦਿਨ, 16ਵੇਂ ਦਿਨ ਕੀ ਹੋਇਆ? ਕੱਲ ਕੀ ਹੋਇਆ?
ਮੀਂਹ ਪੈ ਗਿਆ ਯਾਰ ਕੱਲ ਯਾਰ।
ਕੱਲ ਵਾਲਾ ਤਾਂ ਛੁੱਟੀ ਹੋ ਗਈ ਫਿਰ ਤੇਰੀ।
ਹੋਰ ਯਾਰ।
ਲਓ ਜੀ, ਟੈਂਕ ਭਰ ਗਿਆ ਸੀਗਾ, ਟਰੈਕਟਰ ਆ ਨਹੀਂ ਰਿਹਾ। ਇੱਕ ਤਾਂ ਟਰੈਕਟਰ ਇੱਕ ਰੱਖਦੇ ਨੇ, ਉਹਨਾਂ ਨੂੰ ਦੋ ਰੱਖਣੇ ਚਾਹੀਦੇ ਨੇ ਘੱਟੋ ਘੱਟ ਤਾਂ।
ਉਹ ਬੈੱਡ ਵੀ ਨਹੀਂ ਲਾਉਂਦੇ ਟਰਾਲੀ ਦੇ।
ਇੱਕ ਟੈਂਕ 'ਚ ਫੁੱਲ ਹੋ ਜਾਂਦੀ ਆ।
ਹੋਰ ਨਾ ਰਸਤੇ ਨੇ ਇਹ ਭਰ ਕੇ ਲੈ ਜਾਣਾ, ਪਟਾ ਦਿੰਦੇ ਨੇ।
ਮੈਨੂੰ ਤਾਂ ਦਿਖ ਹੀ ਨਹੀਂ ਰਿਹਾ ਟਰੈਕਟਰ ਕਿਤੇ ਲਵੇ ਲਾਉਣੇ।
ਦਿਖਦਾ ਨਹੀਂ, ਪਹਾੜਾਂ 'ਚ ਤਾਂ ਬੈਠਾ ਦਿਖ ਜੂ ਤੈਨੂੰ।
ਤੇ ਜੀਰੀ ਇਸ ਵਾਰ ਘੱਟ ਹੀ ਹੈ ਕੋਈ ਨਹੀਂ, ਜ਼ਿਆਦਾ ਜੀਰੀ ਹੈ ਨਹੀਂ ਹੈ ਨਾ ਇਸ ਵਾਰ।
ਜੀਰੀ ਕਿਹੜੀ ਆ? ਪਾਣੀ ਨਹੀਂ ਹੈਗਾ ਬਈ ਉਰੇ।
ਪਾਣੀ ਦੀ ਬਹੁਤ ਜ਼ਿਆਦਾ ਕਮੀ ਆ ਉਰੇ।
ਪਾਣੀ ਨਾਲ ਨਹੀਂ ਜੀਰੀ ਹੋ।
ਆ ਦੇਖੋ, ਖੇਤ ਬਹੁਤ ਜ਼ਿਆਦਾ ਖਾਲੀ ਪਿਆ ਉਰੇ। ਜਿੱਥੇ ਮਾੜਾ ਮੋਟਾ ਪਾਣੀ ਦੀ ਵਿਵਸਥਾ ਹੈਗੀ ਆ, ਜਿੱਥੇ ਪਾਣੀ ਦੇ ਬੋਰ ਬੂਰ ਚੱਲ ਰਹੇ ਨੇ ਮਾੜੇ ਮੋਟੇ, ਤੇ ਉੱਥੇ ਇਹਨਾਂ ਨੇ ਜੀਰੀ ਲਾਈ ਆ। ਬਾਕੀ ਕਹਿੰਦੇ ਇਹ ਠੰਡ ਵੇਲੇ, ਠੰਡ ਵਾਲੀ ਜੀਰੀ।
ਠੰਡ ਵਾਲੀ ਫੁੱਲ, ਸਾਰੇ ਖੇਤ ਭਰੇ ਹੋਣਗੇ। ਨਹਿਰ ਚਾਲੂ ਹੁੰਦੀ ਆ ਬਸ, ਸਾਲ ਦੇ ਵਿੱਚ ਵਿੱਚ ਨਹਿਰ ਚਾਲੂ ਹੋ ਜੂ।
ਇਹ ਕਹਿੰਦੇ ਜੀ ਸਾਲ ਦੇ ਵਿੱਚ ਕਿ ਆਹ ਮਹੀਨੇ ਦੇ ਵਿੱਚ ਹੀ ਹੋਊ ਯਾਰ?
ਹਾਂ, ਸਾਲ ਦੇ ਵਿੱਚ।
ਅੱਛਾ, ਸਾਲ ਦੇ ਵਿੱਚ ਹੋ ਜਾਣੀ ਆ।
ਹਾਂ, ਅਗਲੇ ਸਾਲ ਉਰੇ ਜੀਰੀ ਜੀਰੀ ਹੋਊ।
ਅਗਲੇ ਸਾਲ ਉਰੇ ਕਹਿੰਦੇ ਜੀਰੀ ਜੀਰੀ ਹੋਊਗੀ ਮਈ ਵਾਲੇ ਮਹੀਨੇ, ਹਨਾ?
ਹਾਂ।
ਆਹ ਮਹੀਨੇ। ਤੇ ਠੰਡ ਵਾਲਾ, ਜਿਹੜੀ ਠੰਡ ਵਾਲੀ ਜੀਰੀ ਆਪਣੀ, ਉਸ ਟਾਈਮ ਇਹ ਸਾਰੇ ਖੇਤ ਫੁੱਲ ਹੋਣਗੇ, ਕਿਉਂਕਿ ਉਸ ਟਾਈਮ ਕਹਿੰਦੇ ਬਰਸਾਤਾਂ ਪੈ ਜਾਂਦੀਆਂ ਨੇਗੀਆਂ ਤੇ ਪਾਣੀ ਦੀ ਵਿਵਸਥਾ ਉਸ ਟਾਈਮ ਹੋ ਜਾਂਦੀ ਆ ਕੁਦਰਤ ਵੱਲੋਂ। ਤੇ ਇਸ ਵਾਰ ਤਾਂ ਪਾਣੀ ਦੇ ਉਰੇ ਬਿਲਕੁਲ ਹੀ ਕੰਮ ਪਾਣੀ ਤੋਂ ਬਿਨਾਂ ਨਸ਼ਟ ਹੀ ਆ।
ਯਾਰ ਸਾਨੂੰ ਮਸਾਂ ਮਿਲਦਾ ਬਈ ਪਾਣੀ ਉਰੇ ਯਾਰ, ਅਸੀਂ ਤਾਂ ਆਪ ਕੈਂਪਰ ਲਿਆਉਣਾ ਸਪੈਸ਼ਲ 20 ਰੁਪਏ ਦਾ ਭਰ ਕੇ ਉਥੋਂ।
ਚੱਲ ਆਪਾਂ ਨੂੰ ਪੀਣ ਨੂੰ ਤਾਂ ਮਿਲ ਹੀ ਜਾਂਦਾ।
ਲੈ ਕੇ ਆਉਣਾ, ਲਾਈਟ ਵਗ ਜਾਂਦੀ ਆ, ਫਿਰ ਉਹ ਵੀ ਜਵਾਬ ਦੇ ਜਾਂਦੇ ਨੇ।
ਜਵਾਬ ਦੇਣ ਦਾ ਕੋਈ ਨਹੀਂ, ਫਿਰ ਆਪਣਾ ਹੱਲ ਤਾਂ ਕਰ ਹੀ ਦਿੰਦਾ ਮਾਲਕ। ਲੋ ਜੀ, ਹੋ ਆਉਂਦਾ ਟਰੈਕਟਰ। ਘੰਟਾ ਕੁ ਹੋ ਗਿਆ ਇਹਨੂੰ ਟਰੈਕਟਰ ਨੂੰ, 1 ਘੰਟਾ ਹੋ ਗਿਆ। ਇੰਨੇ 'ਚ ਖੇਤ ਵੱਢੇ ਜਾਂਦੇ ਨੇ ਉਰੇ। ਦੁੱਖ ਦੇ ਲਿਆ ਕੋਈ ਨਹੀਂ ਇਹਨਾਂ ਨੇ, ਹਨਾ?
ਓਏ ਹੋਰ ਯਾਰ।
ਇਹ ਖੇਤ ਵਾਲੇ ਮਾਲਕ ਦਾ ਮੁੰਡਾ ਕੋਈ ਨਹੀਂ ਇਹ? ਹੈਂ? ਉਮਰ ਇਹਦੀ ਛੋਟੀ ਲੱਗਦੀ ਆ, ਸਰੀਰ ਇਹਨੇ ਲੁੱਦਰ ਵਰਗਾ ਬਣਾ ਰੱਖਿਆ ਨਾ। ਸਰੀਰ ਲੁੱਦਰ ਵਾਲਾ ਆਪਣਾ ਕਬੱਡੀ ਪਲੇਅਰ। ਲੋ ਆ ਗਿਆ ਟਰੈਕਟਰ ਜੀ। ਇੱਕ ਤਾਂ ਉਰੇ ਨਾ ਮੇੜਾਂ ਬਹੁਤ ਦੁੱਖ ਦੇ ਰਹੀਆਂ ਨੇ, ਰਸਤੇ ਨਾ ਜਮਾਂ 8 ਫੁੱਟ ਰਸਤਾ ਕੋਈ ਨਹੀਂ।
10 ਫੁੱਟ ਵਾਲੀ ਚੱਲਦੀ ਆ ਉਰੇ ਯਾਰ, 14-14 ਫੁੱਟ ਵਾਲੀ ਤਾਂ ਮਸ਼ੀਨ ਥੋੜ੍ਹਾ ਚੱਲਦੀ।
10 ਫੁੱਟ ਵਾਲੀ ਉਰੇ ਮਸ਼ੀਨ ਚੱਲਦੀ, 14 ਫੁੱਟ ਵਾਲੀ ਮਸ਼ੀਨ ਕਾਮਯਾਬ ਨਹੀਂ ਹੈਗੀ ਜੀ, ਕਿਉਂ ਖੇਤ ਇੱਥੇ ਛੋਟੇ ਬਹੁਤ ਜ਼ਿਆਦਾ ਨੇ, ਬੰਦੀਆਂ ਨੇਗੀਆਂ।